ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕ ਚਮਕਦਾ ਸਿਤਾਰਾ ਰਾਜਵੀਰ ਜਵੰਦਾ ਹੁਣ ਸਾਡੇ ਵਿੱਚ ਨਹੀਂ ਰਿਹਾ, ਪਰ ਉਸ ਦੀ ਆਵਾਜ਼, ਉਸ ਦੇ ਗੀਤ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦੇ ਨੇ। ਹੁਣ ਸਭ ਦੇ ਮਨ ਵਿੱਚ ਇੱਕ ਸਵਾਲ ਹੈ, ਰਾਜਵੀਰ ਜਵੰਦਾ ਦੇ ਨਵੇਂ ਗਾਣੇ ਕੌਣ ਕਰੇਗਾ? ਕੀ ਉਸ ਦੇ ਬਚੇ ਹੋਏ ਅਨਰਿਲੀਜ਼ਡ ਗੀਤ ਕਿਸੇ ਹੋਰ ਗਾਇਕ ਵੱਲੋਂ ਗਾਏ ਜਾਣਗੇ ਜਾਂ ਫਿਰ ਉਸ ਦਾ ਪਰਿਵਾਰ ਖੁਦ ਉਹ ਗਾਣੇ ਜਾਰੀ ਕਰੇਗਾ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਵਾਇਰਲ ਪੰਜਾਬੀ ਅਪਡੇਟਸ ਵਿੱਚ। ਸੂਤਰਾਂ ਮੁਤਾਬਿਕ ਰਾਜਵੀਰ ਨੇ ਕੁਝ ਗਾਣੇ ਪਹਿਲਾਂ ਹੀ ਰਿਕਾਰਡ ਕੀਤੇ ਸਨ, ਪਰ ਉਹ ਹਜੇ ਤੱਕ ਰਿਲੀਜ਼ ਨਹੀਂ ਹੋਏ। ਹੁਣ ਇੰਡਸਟਰੀ ਵਿੱਚ ਚਰਚਾ ਚੱਲ ਰਹੀ ਹੈ ਕਿ ਉਹ ਗਾਣੇ ਉਸ ਦੇ ਆਖਰੀ ਨਾਮ ਨਾਲ ਹੀ ਜਾਰੀ ਕੀਤੇ ਜਾਣ। ਰਾਜਵੀਰ ਦੇ ਨੇੜਲੇ ਦੋਸਤਾਂ ਮੁਤਾਬਕ ਉਸ ਦਾ ਸੰਗੀਤ ਉਸ ਦੀ ਜ਼ਿੰਦਗੀ ਸੀ ਤੇ ਉਹ ਚਾਹੁੰਦਾ ਸੀ ਕਿ ਉਸ ਦੀ ਆਵਾਜ਼ ਹਮੇਸ਼ਾ ਜਿਉਂਦੀ ਰਹੇ। ਅਸੀਂ ਸਭ ਦੀ ਇੱਕੋ ਹੀ ਅਰਦਾਸ ਹੈ, ਰਾਜਵੀਰ ਦਾ ਸੰਗੀਤ ਕਦੇ ਖਾਮੋਸ਼ ਨਾ ਹੋਵੇ ਤੇ ਉਸ ਦੇ ਅਨਰਿਲੀਜ਼ਡ ਗਾਣੇ ਜਲਦੀ ਸਾਡੇ ਤੱਕ ਪਹੁੰਚਣ। ਤੁਸੀਂ ਕੀ ਸੋਚਦੇ ਹੋ ਦੋਸਤੋ, ਰਾਜਵੀਰ ਜਵੰਦਾ ਦੇ ਗਾਣੇ ਕਿਸ ਨੂੰ ਗਾਉਣੇ ਚਾਹੀਦੇ ਨੇ? ਕਮੈਂਟ ਕਰਕੇ ਜਰੂਰ ਦੱਸੋ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ ਵਾਇਰਲ ਪੰਜਾਬੀ ਅਪਡੇਟਸ ਨੂੰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।